ਕਾਤੋਰੀ ਸਟਾਰਟ ਹਾਰਟ ਦਾ ਤਪਦੇਸ थाना ਸੇਵਾ ਲੈਂਦਾ ਹੈਗਾ ਇਹਦੇ ਵਿੱਚ ਇੱਕ ਗ੍ਰਿਫਤਾਰ ਕੀਤੀ ਹੈ ਲੇਡੀ ਰਣਜੀਤ कौर ਪਤਨੀ ਬਲਕਾਤ ਸਿੰਘ ਵਾਸੀ ਗਲੀ ਨੰਬਰ 6 ਪ੍ਰਤਾਪ ਐਵੇਨਿਊ ਅੰਮ੍ਰਿਤਸਰ ਦੀ ਹੈਗੀ ਹੈ ਇਹਦਾ ਦੀ ਉਮਰ ਆਲਮੋਸਟ 45 ইয়ার ਹੈਗੀ ਹੈ ਇਹ ਹੋਇਆ ਕੀ ਹੈ ਕਿ ਇਨਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਤੋਂ ਗੱਡੀਆਂ ਸੀਗੀਆਂ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਇਡੈਂਟੀਟੀ ਹੈਗੀ ਐਜ਼ ਇੰਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਐਦਾਂ ਪੰਜਾਬ ਪੁਲਿਸ ਦੇ ਇਨਸਪੈਕਟਰ ਹੈਗੀ ਹਾਂ ਤੇ ਮੇਰੀ ਗੱਡੀ ਵੱਜ ਗਈ ਇਮੀਡੀਏਟਲੀ ਪੁਲਿਸ ਪਾਰਟੀ ਭੇਜੋ ਜਿਹਦੇ ਵਿੱਚ ਸਾਡੇ ਉੱਥੇ ਮੌਕੇ ਤੇ ਜਿਹੜੇ ਐਸਆਈ ਦਰਜੀਤ ਸਿੰਘ ਜੀ ਜਦੋਂ ਪਹੁੰਚੇ ਇਹਨਾਂ ਨੇ ਆਪਣੀ ਇਨਟਰਫਰਕਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਤੇ ਐਜ਼ ਅ ਇਨਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਅਮਸਾ ਅਧਿਆਪੀ ਦੇ ਵਿੱਚ ਹੈਗੀ ਆ ਮੈਡਮ ਮੈਨੇ ਪੁੱਛਿਆ ਮੈਂ ਤੇਰੇ ਦੇ ਹੱਥ ਦੀ ਕੁੰਜੀ ਆ ਜਾਂ ਨਹੀਂ ਹੈ ਆ ਤੁਸੀਂ ਵੀ ਇਹ ਮੰਨਦੇ ਜੀ ਤੁਹਾਨੂੰ ਗਲਤੀ ਹੋ ਗਈ ਇਸ ਟੀਮ ਮੈਂ ਹੱਥ ਜੋੜ ਹਾਂਜੀ ਮੈਡਮ ਇੱਕ ਨਹੀਂ ਹੋਈ ਮੈਂ ਤੁਹਾਡੀ ਗੋਸ਼ਟੀ ਕਰਾਂਗੇ ਸਰ ਮੈਂ ਡਿਪਰੈਸ਼ਨ ਦੇ ਵਿੱਚ ਹਾਂ ਹਾਂਜੀ ਡਿਪਰੈਸ਼ਨ ਕਿਸੇ ਨੇ ਤਾਂ ਕਰਕੇ ਡਿਪਰੈਸ਼ਨ ਦੀ ਮੈਡੀਸਿਨ ਚੱਲਦੀ ਹੈ ਇਹਨਾਂ ਦਾ ਡਿਪਰੈਸ਼ਨ ਵੀ ਤੁਹਾਨੂੰ ਕੋਈ ਹੋਰ ਚੁਣਵਾਇਆ ਨਹੀਂ ਬਣ ਕੇ ਚੱਲਾਓ ਸੁਣੋ ਜੇ ਤੁਸੀਂ ਆਪਣੇ ਆਈਡੈਂਟੀਟੀ ਪ੍ਰੂਫ ਦੇ ਰਹੇ ਹੋ ਫੋਨ ਵੀ ਕਰ ਰਹੇ ਹੋ ਸਰ ਮੈਂ ਮੈਂ ਨਹੀਂ ਆਈਡੈਂਟੀਟੀ ਪ੍ਰੂਫ ਦਿੰਦਾ ਨਹੀਂ ਤੁਸੀਂ ਦੋ ਨੰਬਰ ਤੇ ਨਹੀਂ ਫੋਨ ਕਰਕੇ ਕਿਹਾ ਵਾ ਬੁੱਕ ਮਲਾਜਾ ਮੇਰੀ ਗੱਡੀ ਵਜਈ ਹੈ ਹਾਂਜੀ ਮੈਡਮ ਹਾਂ ਮੈਡਮ ਨਹੀਂ ਤੁਸੀਂ ਕਿਆ ਨਹੀਂ ਗੱਲ ਦੋ ਨੰਬਰ ਤੇ ਫੋਨ ਕਰਕੇ ਸਰ ਉਹ ਟੱਕਰ ਬਾਰੇ ਦੱਸੇ ਨੋਟਿਸ ਲਿਆਂਦਾ ਸੀ ਪੁਲਿਸ ਦੇ ਨੋਟਿਸ 'ਚ ਲਿਆਂਦਾ ਸੀ ਟੱਕਰ ਬਾਰੇ ਕਿ ਮਰਾਡੀਆਂ ਗੱਡੀਆਂ ਦੀ ਟੱਕਰ ਹੋ ਗਈ ਤੇ ਸਾਡਾ ਰਾਜੀ ਨਾ ਕਰਾਇਓ ਝਗੜਾ ਹੋ ਰਿਹਾ ਏ ਬੰਦਿਆਂ ਦਾ ਨਹੀਂ ਸਰ ਫਿਰ ਤੁਸੀਂ ਡੰਡਾ ਲੈ ਕੇ ਆਪਣਾ ਕੀਤਾ ਕਿੰਨਾ ਕੀਤਾ ਸਰ ਮੇਰੇ ਪਰਸ ਵਿੱਚ ਕੀ ਨਹੀਂ ਪਾਇੀ ਨਹੀਂ ਸੁਣ ਨਹੀਂ ਗੱਲ ਜਿੱਦੀ ਜਿੱਦੀ ਔਰ ਖੁਦ ਕੈਂਦੀ ਸੀਗੀ ਔਰ ਪੰਜਾਬ ਪੁਲਿਸ ਇੰਸਪੈਕਟਰ ਹੈ ਉਸ ਤੋਂ ਬਾਅਦ ਆਪਣਾ ਪੂਰਾ ਟੌਟਪਾ ਦਿਖਾਇਆ ਲੇਕਿਨ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਇੱਕ ਨਕਲੀ ਇੰਸਪੈਕਟਰ ਉਹਨਾਂ ਨੂੰ ਦੱਸਿਆ ਗਿਆ ਵੀ ਮੈਂ ਫੁੱਲ ਥਾਣੇ ਦੇ ਇੰਸਪੈਕਟਰ ਆ ਦਿਹਾਤੀ ਵਿੱਚ ਪੋਸਟਿੰਗ ਦੱਸੀ ਜਾ ਰਹੀ ਸੀ ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਤਾਂ ਮਾਮਲਾ ਨਕਲੀ ਪੁਲਿਸ ਇੰਸਪੈਕਟਰ ਦਾ ਜਿਹੜਾ ਕੋ ਸਾਹਮਣੇ ਆਇਆ ਤਾਂ ਗੱਲਬਾਤ ਕਰਾਂਗੇ ਐਡੀਸੀਪੀ ਪੀਐਸ ਬਿਰਕ ਨਾਲ ਪੂਰਾ ਮਾਮਲਾ ਹੈ ਕੀ ਹੈ ਨੰਬਰ 38 ਜਿਹੜਾ ਹੈ ਆ 16 ਤਰੀਕ ਨੂੰ ਦਰਜ ਕਰ ਦਿੱਤਾ ਸੀਗਾ ਇਸ 419 420 676 77 ਤੇ ਇਸ थाना ਸੇਵਲ ਆਈਂਦਾ ਹੈਗਾ ਇਹਦੇ ਵਿੱਚ ਗ੍ਰਿਫਟਾਰ ਕੀਤੀ ਹੈ ਲੇਡੀ ਰਣਜੀਤ कौर ਪਤਨੀ ਬਲਕਾਤ ਸਿੰਘ ਵਾਸੀ ਗਲੀ ਨੰਬਰ 6 ਪ੍ਰਤਾਪ ਐਵੇਨਿਊ ਅੰਮ੍ਰਿਤਸਰ ਦੀ ਹੈਗੀ ਆ ਇਹਦਾ ਦੀ ਉਮਰ ਆਲਮੋਸਟ 45 ইয়ার ਹੈਗੀ ਆ ਇਹ ਹੋਇਆ ਕੀ ਹੈ ਕਿ ਇਨਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਤੋਂ ਗੱਡੀਆਂ ਸੀਗੀ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਇਡੈਂਟੀਟੀ ਹੈਗੀ ਐਜ਼ ਇਨਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਇਦਾਂ ਪੰਜਾਬ ਪੁਲਿਸ ਦੇ ਇਨਸਪੈਕਟਰ ਹੈਗੀ ਆ ਤੇ ਮੇਰੀ ਗੱਡੀ ਵੱਜੀਏ ਇਮੀਡੀਟਲੀ ਪੁਲਿਸ ਪਾਰਟੀ ਭੇਜੋ ਜਿਹਦੇ ਵਿੱਚ ਸਾਡੇ ਉੱਥੇ ਮੌਕੇ ਤੇ ਜਿਹੜੇ ਐਸਆਈ ਦਰਜੀਤ ਸਿੰਘ ਜੀ ਜਦੋਂ ਪਹੁੰਚੇ ਇਹਨਾਂ ਨੇ ਆਪਣੀ ਇਨਟਰਫਰਕਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਤੇ ਐਜ਼ ਅ ਇਨਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਅਮਸਾ ਅਧਿਆਪੀ ਦੇ ਵਿੱਚ ਹੈਗੀ ਆ ਸੋ ਥੋੜੇ ਇਨਫੈਕਟਸਾਂ ਨੂੰ ਇਹ ਆਪਣੀ ਜਿਹੜੇ ਸੀਗੇ ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸ ਲਿਹਾਜ਼ੇ ਦੇ ਨਹੀਂ ਹੈਗੇ ਪੁਲਿਸ ਅਫਸਰ ਨਹੀਂ ਹੈਗੇ ਤੇ ਇਸ ਬਾਰੇ ਜਦੋਂ ਬ੍ਰੀਕਿੰਗ ਨਾ ਪੜਤਾਲ ਕੀਤੀ ਗਈ ਤੇ ਪਤਾ ਲੱਗਾ ਕਿ ਇਹ ਜਿਹੜੇ ਹੈਗੇ ਆਪਣਿਆਂ ਨੂੰ ਮਿਸਰੀ ਰਿਪਰੈਜ਼ੈਂਟ ਕਰ ਰਹੇ ਨੇ ਆਪਣੀ ਜਿਹੜੀ ਹੈ ਪਰਸੋਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਈਡੈਂਟੀ ਕਿਸੇ ਹੋਰ ਦੀ ਆਪਣੀ ਆਈਡੈਂਟੀ ਦੇ ਸਾਰੇ ਨੇ ਸੋ ਇਸ चीज ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ ਆਈਐਸਆਈ ਜਾਂਚ ਤੋਂ ਪਤਾ ਲੱਗਾ ਵੀ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨਹੀਂ ਉਹ ਇਹਨਾਂ ਤੇ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ दर्ज ਕੀਤਾ ਗਿਆ ਜਿਹੜਾ ਹੈਗਾ 420 420 ਦੀ 420 678 77 ਦਾ ਔਰ ਇਹਨਾਂ ਦੇ ਉਹ ਜਿਹੜਾ ਹੈਗਾ ਇਸ ਤੋਂ ਤੋਂ ਕਦਨੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸਰ ਇਹਨਾਂ ਕੋਲ ਕੋਈ ਆਈ ਕਾਰਡ ਵਗੈਰਾ ਬਰਬਰ ਨਹੀਂ ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ ਜਿਹਦੇ ਉੱਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਲੀ ਆਪਣਾ ਉਹ ਕਲਰ ਬਣਾ ਕੇ ਹੁੰਦਾ ਹੈ ਉਹ ਤੁਹਾਨੂੰ ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈਗਾ ਸਰ ਇਹ ਇੰਨੇ ਤੇ ਪਹਿਲਾਂ ਪਰਚੇ ਵੀ ਦਰਜ ਨੇ ਇਹਦਾ ਪਤਾ ਲੱਗਦਾ ਹੈ ਇਹਨਾਂ ਦੇ ਉੱਤੇ ਪਹਿਲਾ ਇੱਕ ਮਾਈਨਿੰਗ ਦਾ ਪਰਚਾ ਦਰਜ ਹੈਗਾ ਜੀ ਥਾਣਾ ਆਪਣੇ ਅਜਨਾਲੇ ਦੇ ਵਿੱਚ ਉਹਦੇ ਵਿੱਚ ਨੋਮੀਨੇਟਡ ਹੈਗਾ ਉਸ ਤੋਂ ਬਾਅਦ ਦੋ ਵਾਰੀ ਇਹਨਾਂ ਦੀ ਜੜੀ ਹੈਗੀ ਆ ਆਪਣੀ ਸਾਧ ਤੱਕ ਹੁੰਦੀ ਹੈ ਤਾਂ ਕੋ ਵਰਦੀ ਮਿਲੀ ਇਹਨਾਂ ਨੂੰ ਨਹੀਂ ਵਰਦੀ ਨਹੀਂ ਮਿਲੀ ਜਿਹੜੀ ਗੱਡੀ ਮਿਲੀ ਉਹਨੂੰ ਲਾਲ ਬੱਤੀ ਲਗਾਈ ਹੈ ਜਾਂ ਪੀ ਲਗਾਈ ਹੈ ਨਹੀਂ ਬੱਤੀ ਨਹੀਂ ਲਗਾਈ ਇਹਨਾਂ ਨੇ ਆਪਣੀ ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ ਉਦੋਂ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀ ਉਹ ਐਜ਼ ਅ ਪੁਲਿਸ ਆਫਸਰ ਕੀਤੀ ਜਿਹੜੀ ਗੱਡੀ ਸੀ ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਜਾਂ ਕਿਸੇ ਦੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਓਕੇ ਇਹਦੇ ਰਿਸ਼ਤੇਦਾਰ ਦੀ ਹੈ ਇਹਨਾਂ ਦੀ ਇਹ ਰੰਗੀਤ ਪ੍ਰਤਾਪ ਐਵੀ ਜਿੰਦਾ ٹرسٹ ਜਿਹੜਾ ਸਾਡੇ ਕੋਲ ਇਹ ਆਪਣੇ ਦੇ ਪਹਿਲੇ ਦੂਸਰੇ ਦੋਸਰੇ ਨਿਆਣੇ ਆ ਗਏ ਚਲੋ ਉਹਨਾਂ ਦੇ ਪਰਸਨਲ ਲੈ ਪਰਸਨ ਗੱਲਾਂ ਹੈਗੀਆਂ ਨਾ ਪਰਸਨਲ ਉਹਨਾਂ ਦੀ ਲਾਈਫ ਹੈਗੀ ਉਸ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ ਅਸੀਂ ਤਾਂ ਜੋ ਐਸ ਪਰ ਇਨਵੈਸਟੀਗੇਸ਼ਨ ਹੈਗੀ ਹੈ ਉਹਦੇ ਬਾਰੇ ਬਸ ਇਹ ਕਿਤੇ ਹੋਵੇ ਇਹਨਾਂ ਨੇ ਕਿਤੇ ਕੋ ਪੈਸੇ ਅੱਗੇ ਹੋਣ ਨੀਂ ਦੇਖੋ ਇਹਨਾਂ ਦੀ ਅਸੀਂ ਕਾਫੀ ਜਿਹੜੀ ਚੀਜ਼ ਹੈ ਰਮਾਨ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ ਅਸੀਂ ਵੀ ਤੁਹਾਡੇ মিডিਆ ਰਾਈ ਆਂ ਅਪਲੀ ਕਰਦੇ ਆਂ ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ ਐਸਐਚਐਸ ਫੈਬਲਾਈਨ ਦੇ ਨਾਲ ਸੰਪਰਕ ਕਰੋ ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿਸਕੇ ਇਹਨਾਂ ਨੇ ਆਪਣੇ ਆਪ ਨੂੰ ਮੇਰੇ ਰਿਪਰੈਜ਼ੈਂਟ ਕੀਤਾ ਜਾਂ ਪਰਸਨਿਫਿਕੇਸ਼ਨ ਕੀਤੀ ਹੈ ਤਾਂ ਉਹ ਸਾਡੇ ਨੂੰ ਆਕੇ ਕੋਟਕਾ ਕਰੋ ਪਰ ਸਰ ਇਹ ਇਦਾਂ ਪੁਲਿਸ ਦਾ ਨਾਮ ਵਰਤਣਾ ਹਾਈਕੋਪਲ ਲੱਗਦਾ ਹੈ ਅਜਿਹਾ ਕਿੰਨੀ ਗਲਤੀ ਕੀਤੀ ਪੜੋਲਾ ਇਹਨੂੰ ਡਾਂਕੋ ਕੋਈ ਨਹੀਂ ਸੀ ਇਹਨਾਂ ਨੂੰ ਦੇਖੋ ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ ਕਿੰਨੀ ਕੌਨਫੀਡੈਂਸ ਨਾਲ ਕਰ ਰਹੇ ਨੇ ਕੋਈ ਨਾ ਕਿਉਂ ਕੀਤਾ ਉਹਨਾਂ ਨੇ ਉਹਨਾਂ ਤੋਂ ਨੂੰ ਤੇ ਫਤੂ ਜੀ ਤੇ ਉਹ ਨੂੰ ਨਹੀਂ ਕੀਤਾ ਉਹਨਾਂ ਨੇ ਜੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਆਫਸਰ ਤੇ ਇਹ ਹੋਰ ਵੀ ਕੋਈ ਗੱਲ ਨਹੀਂ ਕੋਈ ਤਾਂ ਉਹੀ ਗੱਲ ਕਹਿ ਰਹੇ ਨਾ ਮੈਂ ਤੁਹਾਡੇ ਮਾਦੀਮ ਰਾਹੀਂ ਹੋਰ ਵੀ ਕਹਿ ਰਹੇ ਜੋ ਸਾਡੇ ਕੋਲ ਤਾਂ ਹਜੇ ਚੱਲ ਰਹੀ ਹੈ ਤਾਂ ਫਿਰ ਜੇ ਕਿਸੇ ਨੂੰ ਪਤਾ ਲੱਗੇ ਜੇ ਕਿਸੇ ਨੂੰ ਪਤਾ ਲੱਗੇ ਵੀ ਸਾਡੇ ਨਾਲ ਉਹ ਵੀ ਕੀਤੀ ਹੈ ਕਈ ਵਾਰੀ ਕਿਸੇ ਨੂੰ ਪਤਾ ਹੁੰਦੀ ਆ ਨੋਟਿਸ ਹੁੰਦੀ ਆ ਆਨ ਗਵਾਂਟਨੀ ਲੋਕਾਂ ਨੂੰ ਪਤਾ ਹੁੰਦਾ ਤੇ ਉਹ ਜ਼ਰੂਰ ਐਸਐਚਓ ਸੇ ਬੁਲਾਇਨ ਨੂੰ ਜਿਹੜਾ ਇਸ ਸਬੰਧੀ ਜਿਹੜਾ ਕੰਟੈਕਟ ਕਰਦਾ ਸਰ ਤਾਂ ਕਾਰਨ ਇਹ ਲੱਗਦਾ ਕਿ ਇਹ ਆਪਣਾ ਕਿਹਾ ਲੱਗਦਾ ਕਿ ਪ੍ਰਭਾਵ ਪਾਉਣ ਦੀ ਕੋਸ਼ਿਸ਼ ਤੇ ਕੋ ਹਰ ਬੰਦੇ ਨੂੰ ਆਪਣੀ ਇੱਕ ਜਗ੍ਹਾ ਤੋਂ ਬਿਲਕੁਲ ਤੁਹਾਡੀ ਗੱਲ ਸਹੀ ਹੈ ਪਰ ਪ੍ਰਭਾਵ ਹੁੰਦਾ ਕਿ ਮੈਂ ਜੀ ਆਪਣਾ ਪ੍ਰਭਾਵ ਆ ਕੇ ਕੰਮ ਕਰਵਾ ਲੂੰਗਾ ਤੋਂ ਕਿਤੇ ਨਾ ਕਿਤੇ ਹਰ ਬੰਦਾ ਆਪਣੇ ਆਪ ਨੂੰ ਰੀਮੈਸਰੀ ਪ੍ਰੈਜੈਂਟੇਸ਼ਨ ਕਰਦਾ ਤਾਂ ਉਹਦੇ ਜਿਹੜੇ ਆ ਜੇ